ਆਹ ਦਿਖਾਇਓ ਵੀਰ ਜੀ, ਨੇੜੇ ਲਿਆਓ। ਆਹ ਪਾਈਪ ਇੱਕ ਵਾਰੀ ਲਾਹ ਦਿਆਂਗੇ ਆਪਾਂ। ਇਹਦੇ ਵਿੱਚ ਲੂਣ ਪਾਵਾਂਗੇ ਘੜੇ ਦੇ ਵਿੱਚ, ਬਸ ਜ਼ਿਆਦਾ ਨਹੀਂ ਪਾਵਾਂਗੇ, ਇੱਕ ਮੁੱਠੀ ਪਾਉਣਾ ਹੈ, ਯਾਨੀ ਕਿ ਇਹਨੂੰ ਓਨਾ ਕੁ ਖਾਰਾ ਪਾਣੀ ਮਿਲਣਾ ਜ਼ਰੂਰੀ ਹੈ ਔਰ ਇਹ ਸਕਸੈਸ ਹੋਊਗਾ। ਮੈਂ ਤੁਹਾਨੂੰ ਅੱਜ ਔਨ ਕੈਮਰਾ ਕਹਿ ਰਿਹਾ, ਆਪਾਂ ਆਉਂਦੇ ਸਾਲ ਇਹਦੀ ਤੁਹਾਡੇ ਸਕਸੈਸ ਹੋਏ ਦੀ ਵੀਡੀਓ ਪਾਵਾਂਗੇ। ਸਾਲ 'ਚ ਪੂਰਾ ਵੱਡਾ ਹੋ ਜਾਣਾ। ਤੇ ਫੌਜੀ ਸਾਹਿਬ, ਪਾਣੀ ਕਿੱਥੇ ਹੈ? ਹੈਗਾ ਭਾਂਡਾ ਲਿਆਂਦਾ?
ਪਾਣੀ ਆ ਪਾਈਏ ਇਹਦੇ 'ਚ।
ਹਾਂ, ਪਾ ਦਿਓ ਇਹਦੇ ਨਾਲ। ਲਓ ਜੀ, ਇਹਨੂੰ ਹੁਣ ਭਰ ਦਿਆਂਗੇ। ਹੁਣ ਘੜੇ ਨੇ ਕੀ ਕੰਮ ਕਰਨਾ ਹੈ? ਇਹਨੇ ਇਹਨੂੰ ਸਲਾਬ ਦੇਣੀ ਹੈ। ਔਰ ਨਾਰੀਅਲ ਤੇ ਅੰਬ ਇੱਕ ਇਹੋ ਜਿਹਾ ਰੁੱਖ ਹੈ ਜਿਹਨੂੰ ਜਿਹੜੇ ਸਲਾਬ ਨਾਲ, ਨੇੜੇ ਆਓ, ਨੇੜੇ ਵਿਖਾਓ। ਆਹ ਲਓ, ਪਾਣੀ ਇਹਨੂੰ ਭਰ ਦਿਆਂਗੇ ਆਪਾਂ। ਲਓ ਜੀ, ਹੁਣ ਇਹ ਆਪਣੇ ਆਪ ਝਰਦਾ ਰਹੂਗਾ ਤੇ ਇਹਨੂੰ ਪਾਣੀ ਦਿੰਦਾ ਰਹੂਗਾ। ਚਲੋ ਜੀ, ਆਹ ਹੁਣ ਲਿਫਾਫਾ ਲਾਹੁਣਾ, ਤੁਹਾਨੂੰ ਲਿਫਾਫਾ ਦਿਖਾਉਣਾ ਕਿਵੇਂ ਲਾਉਣਾ। ਖਿੱਚੋ ਫੌਜੀ ਸਾਹਿਬ, ਸਾਈਡਾਂ ਤੇ ਕੰਨੀਆਂ ਤੋਂ ਫੜ ਲਓ ਇਹਨੂੰ। ਆ ਲਓ, ਬਸ ਐਦਾਂ ਉੱਪਰ ਲੈ ਆਓ।
ਕੋਈ ਨਹੀਂ, ਪਾੜ ਦਿੰਦੇ
ਆਂ। ਹਾਂ, ਪਾੜ ਲਓ, ਜਾਂ ਪਾੜ ਲਓ ਜਾਂ ਉੱਪਰੋਂ ਕੱਢ ਦਿਓ। ਆਹ ਦੇਖੋ, ਇਹ ਹੁਣ ਆਹ ਨਾਲ ਮਿੱਟੀ ਲਾ ਦਿਓ ਇਹਦੇ। ਇਹਦੀ ਜੜ੍ਹਾਂ ਨੂੰ ਬਿਲਕੁਲ ਹਵਾ ਨਹੀਂ ਲੱਗੀ।
ਕਾਕਾ, ਉਹ ਉਹ ਦਵਾਈ ਲੈ ਚੱਕ ਕੇ।
ਕਰ ਦਿਓ, ਕਰ ਦਿਓ ਨੇੜੇ। ਲਓ ਜੀ, ਇਹ ਹੁਣ ਆਪਾਂ ਬੂਟਾ ਲਾਉਣ ਦਾ ਜਿਹੜਾ ਸ਼ੁਰੂ ਕਰ ਰਹੇ ਆਂ। ਬੂਟਾ ਵੱਜ ਗਿਆ, ਜਿਹੜਾ ਖੱਡਾ ਵੱਜ ਗਿਆ ਆਪਣਾ ਲਗਭਗ 3 ਫੁੱਟ ਡੂੰਘਾ ਤੇ ਲਗਭਗ 3 ਫੁੱਟ ਹੀ ਸਾਰੇ ਪਾਸੇ ਚੌੜਾ, 3 ਬਾਏ 3 ਦਾ, ਠੀਕ ਹੈ ਜੀ, ਟੋਟਲ। ਔਰ ਇਹਦੇ ਵਿੱਚ ਥੱਲੇ ਪਾਵਾਂਗੇ ਆਪਾਂ ਪਿੱਲੀ ਇੱਟ ਦੀ ਰੋੜੀ। ਫੌਜੀ ਸਾਹਿਬ, ਪੂਰੀ ਪਿੱਲੀ ਨਹੀਂ ਲਿਆ, ਪੱਕੀ ਹੈ ਵਿੱਚ। ਚਲੋ ਲਿਆਓ। ਆਹ ਦੇਖੋ, ਹੁਣ ਤੁਸੀਂ ਪੁੱਛੋਗੇ ਵੀ ਰੋੜੀ ਤਾਂ ਤੁਸੀਂ ਹਰੇਕ ਬੂਟੇ ਥੱਲੇ ਪਾਇਆ ਕਰੋ, ਪਰ ਪਾਣੀ ਉਦੋਂ ਹੈ ਜਦੋਂ ਥੋੜ੍ਹਾ ਖੱਡਾ 3 ਫੁੱਟ ਹੋਊਗਾ। ਘੱਟ ਖੱਡੇ ਵਿੱਚ ਰੋੜੀ ਨਹੀਂ ਕੰਮ ਕਰਦੀ ਗੀ। ਇਹਨੇ ਹੁਣ ਪਾਣੀ ਸੋਖਣਾ ਤੁਹਾਡਾ ਸਾਰੀ ਉਮਰ ਦੇ ਵਾਸਤੇ। ਤੁਹਾਡੇ ਬੂਟੇ ਦੇ ਓਵਰ ਵਾਟਰਿੰਗ ਜਦੋਂ ਹੁੰਦੀ ਹੈ ਤੇ ਉਹਨੂੰ ਸੋਖਣ ਦਾ ਕੰਮ ਕਰੂਗੀ। ਜਦੋਂ ਜੜ੍ਹ ਇੱਥੇ ਪਹੁੰਚ ਗਈ, ਉਦੋਂ ਬਾਅਦ ਬੂਟੇ ਨੂੰ ਪਾਣੀ ਲਾਉਣ ਦੀ ਕਦੇ ਵੀ ਲੋੜ ਨਹੀਂ ਪੈਣੀ, ਕਿਉਂਕਿ ਆਪਣੇ ਆਪ 'ਚ ਇੰਨੀ ਕੁ ਸਲਾਬ ਰੱਖਦੀ ਜਿਹੜੀ ਬੂਟੇ ਨੂੰ ਮਿਲਣੀ ਚਾਹੀਦੀ ਹੈ। ਸੋ ਰੋੜੀ ਪਾ ਕੇ ਉੱਪਰ ਹੁਣ ਮਿੱਟੀ ਪਾਵਾਂਗੇ, ਪੂਰਾ ਇਹਨੂੰ ਭਰ ਦਿਆਂਗੇ ਤੇ ਉੱਪਰ ਆ ਕੇ ਫਿਰ ਆਪਾਂ ਨਾਰੀਅਲ ਦਾ ਬੂਟਾ ਲਾਵਾਂਗੇ, ਠੀਕ ਹੈ ਜੀ। ਮਿੱਟੀ ਜਦੋਂ ਖੱਡਾ ਪੂਰਨਾ ਨਾ, ਵਿੱਚ ਵੜ ਕੇ ਹੀ ਉਹਨੂੰ ਆਪਾਂ ਨਾਲ ਦੀ ਨਾਲ ਇਸ ਤਰ੍ਹਾਂ ਦਬਾਈ ਜਾਣਾ ਮਿੱਟੀ ਨੂੰ। ਨਹੀਂ ਜਦੋਂ ਪਾਣੀ ਲੱਗੂਗਾ, ਮਿੱਟੀ ਬੈਠੂਗੀ ਤੇ ਨਾਲ ਦੀ ਨਾਲ ਬੂਟਾ ਵੀ ਕਿਸੇ ਨਾ ਕਿਸੇ ਪਾਸੇ ਉਹਨੇ ਵੀ ਬੈਠ ਜਾਣਾ। ਲਓ ਜੀ, ਆਹ ਦੇਖੋ, ਇਹ ਅੱਜ ਆਪਾਂ ਜਿਹੜਾ ਹੁਣ ਇਹ ਨਾਰੀਅਲ ਦੇ ਲਾਉਣ ਦੀ ਤਿਆਰੀ ਹੋ ਰਹੀ ਹੈ। ਸੋ ਖੁਰਾਕ ਪਾਉਣੀ ਪੈਂਦੀ। ਮੇਰੇ ਹਿਸਾਬ ਨਾਲ ਇਹਨੂੰ ਘੱਟ ਤੋਂ ਘੱਟ ਵੀ ਜੇ ਤਕਰੀਬਨ 1000 ਰੁਪਏ ਦਾ ਪੌਦਾ ਹੈ, 1000 ਤੋਂ 1500 ਦਾ, ਇਹ ਏਜ ਦੇ ਅਕੋਰਡਿੰਗ ਹੁੰਦਾ ਹੈ। ਆਹ ਪੌਦਾ ਪਿਆ ਆਪਣੇ ਕੋਲੇ, ਇਹ ਨਾਰੀਅਲ ਦਾ ਹੈ। ਸੋ ਆਹ ਦੇਖੋ, ਪੂਰਾ ਡਾਕਟਰ ਨੀਮ ਪਲੱਸ ਵਗੈਰਾ ਪਾ ਕੇ, ਨਿਊਟਰੀਰਿਚ ਸਾਰੇ, ਆਹ ਮਿਕਸਚਰ ਪਿਆ ਸਾਰਾ, ਇਹਦੇ ਵਿੱਚ ਪੂਰਾ ਆਪਾਂ ਪਾ ਕੇ ਇਹਨੂੰ ਮਿਕਸ ਕਰਾਂਗੇ, ਫਿਰ ਬੂਟਾ ਲਾਵਾਂਗੇ।
ਸੋ ਇਸ ਕਰਕੇ ਤਕਨੀਕ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਸੋ ਤੁਹਾਨੂੰ ਅੱਜ ਇਹਦੇ ਨਾਲ ਘੜਾ ਲਾ ਕੇ, ਇਹਦੇ ਵਿੱਚ ਨਮਕ ਲਿਆਂਦਾ?
ਹਾਂ ਜੀ।
ਸੋ ਨਮਕ ਪਾਉਣਾ ਕਿਉਂਕਿ ਸਮੁੰਦਰੀ ਇਲਾਕਿਆਂ ਵਿੱਚ ਹੁੰਦਾ। ਸਾਨੂੰ ਸਾਰੀ ਜਾਣਕਾਰੀ ਦਿਆਂਗੇ ਔਰ ਇਹਨੂੰ ਲਾ ਕੇ ਵੀ ਦੱਸਾਂਗੇ ਆਪਾਂ। ਸੋ ਆਹ ਦੇਖੋ, ਇਹ ਹੁੰਦਾ ਹੈ ਕੰਪਨੀ ਦਾ ਜਿਹੜਾ ਸਿਸਟਮ ਹੁੰਦਾ ਹੈ, ਇਹ ਇਫਕੋ ਕੰਪਨੀ ਦਾ ਪਾਇਆ, ਦੇਖੋ ਕਿੰਨਾ ਸ਼ੁੱਧ ਤੇ ਵਧੀਆ ਹੈ। ਸੋ ਇਹ ਹੋਰ ਵੀ ਕਈ ਕੰਪਨੀਆਂ ਦੇ ਆਉਂਦੇ ਆ, ਪਰ ਅਸੀਂ ਇਹਨੂੰ ਵਰਤਦੇ ਹਾਂ, ਆਪਣੀ ਨਰਸਰੀ ਦੇ ਵਿੱਚ ਸਾਰਾ ਇਹੀ ਵਰਤਿਆ ਜਾਂਦਾ ਹੈ।
ਫੰਗੀਸਾਈਡ ਤੇ ਪਾਉਣੀ?
ਤੇ ਹਾਂ, ਪਾਉਣੀ ਹੈ। ਸੋ ਵੈਸੇ ਤਾਂ ਨੀਮ ਕੇਕ ਜਿਹੜਾ ਫੰਗੀਸਾਈਡ ਕੰਮ ਕਰਦਾ, ਪਰ ਉਹ ਅਲੱਗ ਤੋਂ ਕਰੇਗਾ।
ਪਾ ਦਈਏ?
ਹਾਂ, ਪਾ ਦਿਓ। ਸੋ ਇਹਨੂੰ ਆਪਾਂ ਪੂਰਾ, ਇਹਨੂੰ ਫੰਗਲ ਵਗੈਰਾ ਨਾ ਪਵੇ।
ਠੀਕ ਹੈ।
ਹਾਂ, ਇਹ M45 ਪਾ ਰਹੇ ਹਾਂ ਤੇ ਆਪਾਂ ਹੋਰ ਵੀ ਪਾ ਸਕਦੇ ਹਾਂ, ਬਹੁਤ ਆਉਂਦਾ, ਸਾਫ਼ ਆਉਂਦਾ ਪਾਊਡਰ ਤੇ ਉੱਦਾਂ ਦੀ ਜਿਹੜੀ ਕੋਈ ਵੀ ਸੰਜੀਵਨੀ ਆਉਂਦਾ। ਹਾਂ, ਪਾ ਦਿਓ। ਤੇ ਇਹਦੇ ਨਾਲ ਹੁਣ ਥੱਲੇ ਫੰਗਸ ਨਹੀਂ ਬਣੂਗੀ, ਜੜ੍ਹ 'ਚ ਤੁਰੂਗੀ। ਸੋ ਇਹ ਤਾਂ ਸੀਗਾ ਇਹਦੇ ਮਿੱਟੀ 'ਚ ਇਹਨੂੰ ਹੁਣ ਰਲਾ ਕੇ।
ਬਹੁਤ ਹੈ।
ਇੱਧਰ ਸਾੜੋ ਥੋੜ੍ਹਾ ਜਿਹਾ ਉਰਲੇ ਪਾਸੇ। ਹਾਂ, ਉਹ ਸਾੜ ਦੇ ਉੱਤੇ। ਐਦਾਂ ਨਹੀਂ ਵੀ ਆਪਾਂ ਐਂ ਹੀ ਇਹਨੂੰ ਜੜ ਦੇਣਾ। ਬਸ, ਬਸ, ਬਸ। ਸੋ ਹੁਣ ਇਹਨੂੰ ਜਿਹੜੀ ਮਿੱਟੀ ਹੈ, ਇਹ ਵਿੱਚ ਆਪਾਂ ਖੱਡੇ ਦੇ ਭਰਾਂਗੇ। ਮਿੱਟੀ ਭਰਨ ਦਾ ਵੀ ਬੜਾ ਤਰੀਕਾ ਹੈ। ਜੇ ਆਪਾਂ ਇਹ ਖੱਡੇ ਨੂੰ ਟਾਈਟ ਨਾ ਕੀਤਾ ਤੇ ਮਿੱਟੀ ਢਿੱਲੀ ਰਹਿ ਗਈ, ਮੁੜ ਕੇ ਬੂਟਾ ਬੈਠ ਜਾਊ ਕਿਸੇ ਨਾ ਕਿਸੇ ਪਾਸੇ। ਸੋ ਇਸ ਕਰਕੇ ਵਿਧੀ ਹੈ ਸਾਡੇ ਕੋਲ ਔਰ ਟਰੀਟਮੈਂਟ ਸਾਰਾ, ਕਹਿਣ ਦਾ ਭਾਵ ਵੀ ਬੂਟੇ ਵੀ ਕੁਆਲਿਟੀ ਵਾਲੇ ਆ। ਜਿਵੇਂ ਫੌਜੀ ਸਾਹਿਬ ਨੇ ਦੱਸਿਆ ਵੀ ਮੇਰਾ 150 ਬੂਟਾ ਪਹਿਲਾਂ ਚੰਦਨ ਦਾ ਸੁੱਕਿਆ ਹੈ ਤੇ ਆਪਣੇ ਬੂਟੇ ਜਿਹੜੇ ਮੰਨ ਲਓ ਆਏ ਆ 150, ਉਹਦੇ ਵਿੱਚੋਂ ਤਿੰਨ ਚਾਰ ਹੀ ਮਰੇ ਆ, ਉਹਦਾ ਕੋਈ ਵੀ ਕਾਰਨ ਹੋ ਸਕਦਾ ਹੈ। ਸੋ ਜੇ ਉਹਦੀ ਪਰਸੈਂਟੇਜ ਕੱਢੀਏ ਤਾਂ ਮੇਰੇ ਹਿਸਾਬ ਨਾਲ ਤਾਂ 1% ਤੋਂ ਥੱਲੇ ਆਉਂਦੀ ਹੈ। ਤੇ ਆਹ ਚੀਜ਼ ਕਰਕੇ ਇਹਨੂੰ ਹੁਣ ਇਹ ਵੱਢ ਜਿਹੜੀ ਮਾਰ ਦੇਣੀ ਆਪਾਂ ਤੇ ਇਹਨੂੰ ਭਰਾਂਗੇ ਹੁਣ। ਤੇ ਇਹਨੂੰ ਭਰ ਕੇ ਚੰਗੀ ਤਰ੍ਹਾਂ ਖੱਡੇ ਨੂੰ, ਉਹ ਤੋਂ ਬਾਅਦ ਆਪਾਂ ਜਿਹੜਾ ਬੂਟਾ ਉੱਤੇ ਲਾਉਣਾ ਸਾਰਾ ਤੁਹਾਨੂੰ ਦੱਸਾਂਗੇ। ਬਸ ਜੁੜੇ ਰਹੋ। ਜ਼ਿਆਦਾ ਲੰਬੀ ਵੀ ਵੀਡੀਓ ਨਹੀਂ, ਬਸ 10 ਕੁ ਮਿੰਟ ਦੀ ਵੀਡੀਓ ਹੈ। ਔਰ ਤੁਹਾਨੂੰ ਨਾਰੀਅਲ ਲਾਉਣ ਦਾ ਤਰੀਕਾ ਦੱਸ ਰਿਹਾ, ਤੁਸੀਂ ਦੂਜੇ ਬੂਟੇ ਵੀ ਐਵੇਂ ਹੀ ਲਾ ਸਕਦੇ ਹੋ। ਇਹਦੇ ਨਾਲ ਆਪਾਂ ਘੜਾ ਵੀ ਦੱਬਾਂਗੇ ਅੱਜ, ਉਹ ਵੀ ਤੁਹਾਨੂੰ ਦੱਸਾਂਗੇ ਵੀ ਘੜਾ ਲਾ ਕੇ ਇਹਦਾ ਘੜੇ ਦੇ ਕੀ ਬੈਨੀਫਿਟ ਹੋਣਗੇ। ਤੇ ਇੱਕ ਇਹਦੇ ਥੱਲੇ ਫੌਜੀ ਸਾਹਿਬ ਰੋੜੀ ਲਿਆਂਦੀ ਹੈ?
ਹਾਂ, ਰੋੜੀ।
ਅੱਛਾ, ਤਾਂ ਭੁੱਲ ਗਿਆ। ਲਿਆਓ ਉਰੇ, ਉਹਨੂੰ ਕਰੋ ਪੱਧਰ ਵਿੱਚ ਵੜ ਕੇ।
ਸਾਰਾ ਕੁਝ।
ਲਓ ਜੀ, ਅੱਜ ਤੁਹਾਨੂੰ ਦਿਖਾਉਣੇ ਆ ਨਾਰੀਅਲ ਦੇ ਨਾਲ, ਲਿਆਓ ਫੌਜੀ ਸਾਹਿਬ, ਨਾਰੀਅਲ ਦੇ ਨਾਲ ਘੜਾ ਨੱਪਣਾ ਹੈ ਤੇ ਘੜੇ ਦਾ ਕੀ ਕੰਮ ਹੈ ਤੇ ਇਹਦੇ ਨਾਲ ਇਹਦੇ ਵਿੱਚ ਕੀ ਪਾਉਣਾ ਹੈ, ਕਿਉਂਕਿ ਸਮੁੰਦਰੀ ਇਲਾਕਿਆਂ ਦੇ ਵਿੱਚ ਹੁੰਦਾ ਹੈ, ਕਿਉਂਕਿ ਸਮੁੰਦਰ ਦਾ ਪਾਣੀ ਖਾਰਾ ਹੁੰਦਾ ਹੈ। ਤੇ ਇਹਦੇ ਨਾਲ ਘੜਾ ਨੱਪ ਕੇ, ਘੜਾ ਇੱਕ ਸਲਾਬ ਦੇਊਗਾ। ਨੰਬਰ 2, ਇਹਦੇ ਵਿੱਚ ਲੂਣ ਪਾਵਾਂਗੇ। ਲੂਣ ਵਾਲਾ, ਨਮਕ ਵਾਲਾ ਪਾਣੀ ਇਹਨੂੰ ਚਾਹੀਦਾ ਹੁੰਦਾ, ਨਹੀਂ ਤਾਂ ਇਹ ਬੂਟਾ ਨਹੀਂ ਹੁੰਦਾ। ਨੰਬਰ 2, ਭਾਵੇਂ ਸਾਡੀ ਨਰਸਰੀ ਤੋਂ ਬੂਟੇ ਲੈ ਆਏ ਤੇ ਭਾਵੇਂ ਜਿੱਥੋਂ ਮਰਜ਼ੀ ਲੈ ਆਏ ਤੁਸੀਂ, ਉਹ ਕੋਈ ਇਸ਼ੂ ਨਹੀਂ, ਕਿਉਂਕਿ ਇੱਕ ਸਮਾਜ ਸੇਵੀ ਤੌਰ ਤੇ ਅਸੀਂ ਸੇਵਾ ਕਰ ਰਹੇ ਹਾਂ। ਸੋ ਇਹ ਸਾਡੇ ਨੁਕਤੇ ਜਿਹੜੇ ਅਸੀਂ ਦੱਸਣੇ ਆ, ਤੁਹਾਨੂੰ ਕਿਸੇ ਨੇ ਦੱਸਣੇ ਹੋਰ। ਸੋ ਇਹਨੂੰ ਸਰਦੀਆਂ ਦੇ ਵਿੱਚ ਕਵਰ ਕਰਨਾ ਪੈਣਾ ਹੈ।
ਸਰਦੀਆਂ 'ਚ ਕਵਰ ਕਰਾਂਗੇ, ਗਰਮੀ ਇਹਨੂੰ ਚਾਹੀਦੀ ਹੁੰਦੀ ਹੈ, ਕੋਈ ਦਿੱਕਤ ਨਹੀਂ ਹੁੰਦੀ। ਸੋ ਜੇ ਜ਼ਿਆਦਾ ਗਰਮੀ ਹੋਵੇਗੀ ਤਾਂ ਫਿਰ ਆਪਾਂ ਜਿਵੇਂ ਗ੍ਰੀਨ ਨੈਟ ਲਾਇਆ ਫੌਜੀ ਸਾਹਿਬ ਨੇ, ਉਹ ਆਪਾਂ ਚੀਜ਼ ਲਾ ਦੇਵਾਂਗੇ। ਔਰ ਮੇਨ ਘੜਿਆ ਤਾਂ ਘੜੇ ਦੇ ਵਿੱਚ ਲੂਣ ਕਿੱਦਾਂ ਪਾਉਣਾ ਹੈ, ਉਹ ਦੱਸਦੇ ਆ ਤੁਹਾਨੂੰ। ਇਹਦਾ ਲਿਫਾਫਾ ਲਿਆਓ, ਕੋਈ ਚੀਜ਼ ਲੈਂਦੀ ਆ। ਸੋ ਆਹ ਥੱਲੋਂ ਕੱਟੋ ਨਾ ਪਤਾ। ਆਹ ਦੇਖੋ, ਨੇੜੇ ਕਰਿਓ। ਥੱਲੋਂ ਤੁਹਾਨੂੰ ਜਿਵੇਂ ਦੱਸਿਆ ਵੀ ਲਿਫਾਫਾ ਆਪਾਂ ਹਮੇਸ਼ਾ ਗਲਤ ਲਾਹੁੰਦੇ ਆ, ਤੇ ਥੱਲੋਂ ਪਹਿਲਾਂ ਇਹਨੂੰ ਪਾੜ ਕੇ ਥੱਲੋਂ ਲਿਫਾਫਾ ਲਾਹਵਾਂਗੇ। ਉਸ ਤੋਂ ਬਾਅਦ ਇਹਨੂੰ ਬੂਟਾ ਲਾ ਕੇ ਤੁਹਾਨੂੰ ਦੱਸਾਂਗੇ ਅੱਜ ਸਾਰਾ ਵੀ ਕਿਵੇਂ ਲਿਫਾਫਾ ਵੀ ਆਪਾਂ ਲਾਹੁੰਦੇ ਆ। ਆਪਾਂ ਲਿਫਾਫਾ ਹੀ ਗਲਤ ਲਾਹੁੰਦੇ ਰਹੇ ਹੁਣ ਤੱਕ। ਆਹ ਦੇਖੋ, ਸਾਈਡਾਂ ਤੇ ਜੜ ਹੁੰਦੀ ਹੈ ਇੱਥੇ, ਇਹਨੂੰ ਹਵਾ ਲੱਗ ਜਾਂਦੀ ਜਦੋਂ ਆਪਾਂ ਬਾਹਰ ਸਾਰਾ ਲਿਫਾਫਾ ਲਾਹ ਦਿੰਦੇ ਆ, ਉਹ ਗਲਤ ਕਰਦੇ ਆ ਕੰਮ। ਸੋ ਸਾਡੀ ਨਰਸਰੀ ਵਿੱਚ ਬੂਟੇ ਤਾਂ ਕੁਆਲਿਟੀ ਵਾਲੇ ਹੈਗੇ ਆ, ਪਰ ਨਾਲ ਨੌਲੇਜ ਪੂਰੀ ਆ ਹਰੇਕ ਬੂਟੇ ਬਾਰੇ, ਜਿਹਦੇ ਕਰਕੇ ਲੋਕ ਸਾਡੇ ਕੋਲੋਂ ਦੂਰੋਂ ਦੂਰੋਂ, ਹੁਣ ਵੀ ਰਾਜਸਥਾਨ ਤੋਂ, ਸੂਰਤਗੜ੍ਹ ਤੋਂ ਬੂਟੇ ਲੈਣ ਆਏ ਬੈਠੇ ਆ। ਸੋ ਮੈਂ ਇੱਧਰ ਫੌਜੀ ਸਾਹਿਬ ਦੇ ਪਿੰਡ ਆ ਗਿਆ। ਕਾਫੀ ਦਿਨਾਂ ਤੋਂ ਕਹਿੰਦੇ ਸੀ ਵੀ ਤੁਸੀਂ ਸਾਡੇ ਗੇੜਾ ਮਾਰੋ, ਕਿਉਂਕਿ ਆਪਣਾ ਚੰਦਨ ਜਿੰਨਾ ਇੱਥੇ ਲੱਗਿਆ ਫਰੂਟ ਸਾਰਾ ਆਪਣਾ ਹੀ ਲੱਗਿਆ। ਆਹ ਦੇਖੋ ਬਾਗ ਸਾਰਾ, ਸਾਰਿਆਂ ਨੂੰ ਫਰੂਟ ਬਹੁਤ ਜ਼ਿਆਦਾ ਹੈ। ਤੇ ਪਹਿਲਾਂ ਫੌਜੀ ਸਾਹਿਬ ਮਾਨਸੇ ਵੱਲੋਂ ਕਿਤੋਂ ਲੈ ਕੇ ਆਏ ਸੀਗੇ ਔਰ ਉਹ ਸਾਰੇ ਬੂਟੇ ਮਰ ਗਏ, ਕਿਉਂਕਿ ਉਹ ਡਾਇਰੈਕਟ ਤਿਆਰ ਕੀਤੇ ਸੀ, ਕੋਈ ਉਹਨਾਂ ਦਾ ਟ੍ਰੀਟਮੈਂਟ ਨਹੀਂ ਸੀਗਾ। ਸੋ ਆਪਣਾ ਜਿਹੜਾ ਵੀ ਬੂਟਾ ਲਾਓਗੇ, ਉਹ ਟ੍ਰੀਟਮੈਂਟ ਹੋ ਕੇ ਨਿਕਲਦਾ ਹੈ। ਇਸ ਕਰਕੇ ਲੋਕ ਵੇਖੋ, ਅੱਜ ਚੰਗੇ ਬੂਟੇ ਦਿੱਤੇ ਐ ਤਾਂ ਅੱਜ ਫੌਜੀ ਸਾਹਿਬ ਦੇ ਨਾਲ ਹਿੱਕ ਤਾਣ ਕੇ ਖੜੇ ਆ, ਤੇ ਅੱਜ ਜਿੱਥੋਂ ਬੂਟੇ ਮਾੜੇ ਸੀਗੇ, ਉਹਨਾਂ ਦਾ ਫੌਜੀ ਸਾਹਿਬ ਨੇ ਕੋਈ ਨਾਂ ਲੈਣ ਲੱਗਿਆ ਗੁਰੇਜ਼ ਨਹੀਂ ਕੀਤਾ। ਸੋ ਨਾਰੀਅਲ ਲਾਵਾਂਗੇ। ਇੱਧਰ ਖਾਲਾ ਦਿਖਾਇਓ, ਇੱਥੋਂ ਨਹਿਰ ਦਾ ਪਾਣੀ ਵੀ ਟੱਪਦਾ ਹੈ ਔਰ ਮੋਟਰਾਂ ਦਾ ਪਾਣੀ। ਕੈਮਰਾ ਸਿੱਧਾ ਰੱਖੋ, ਟੇਢਾ ਕਰ ਲਓ ਤੁਸੀਂ ਕੈਮਰੇ ਨੂੰ, ਉਹ ਨਾ ਹੋਣ ਦਿਓ। ਸੋ ਇੱਧਰਲੇ ਪਾਸੇ ਲਾਵਾਂਗੇ, ਇਹਦੇ ਨਾਲ ਆਪਾਂ ਇੱਥੇ ਨੇੜੋਂ ਦਿਖਾਇਓ, ਘੜਾ ਦਿਖਾ ਦਿਓ। ਆਹ ਦੇਖੋ, ਇੱਥੇ ਘੜਾ ਲਾਵਾਂਗੇ। ਹੁਣ ਜਿਹੜਾ ਆਹ ਲਿਫਾਫਾ ਹੈ, ਇਹ ਆਪਾਂ ਨੇ ਇਹ ਲਿਫਾਫਾ ਨਹੀਂ ਲਾਹੁਣਾ ਹੱਲੇ। ਆਹ ਦਿਖਾਇਓ, ਦਿਖਾ ਰਹੇ ਹੋ ਨਾ?
ਹਾਂਜੀ।
ਹਾਂ, ਇਹ ਲਿਫਾਫਾ ਨਹੀਂ ਲਾਹੁਣਾ ਹੱਲੇ। ਇਹ ਲਿਫਾਫਾ ਕਦੋਂ ਲਾਹੁਣਾ ਹੈ? ਇਹ ਮਿੱਟੀ ਪਾ ਕੇ ਲਿਫਾਫਾ ਲਹੂਗਾ। ਔਰ ਜਿਹੜਾ ਇਹ ਘੜਾ ਹੈ, ਇਹ ਧਰਤੀ ਤੋਂ ਉੱਪਰ ਰਹਿਣਾ ਚਾਹੀਦਾ ਹੈ। ਜੇ ਇਹ ਧਰਤੀ ਦੇ ਥੱਲੇ ਗਿਆ, ਇਹਦੇ 'ਚ ਪਾਣੀ ਬਾਹਰਲਾ ਪੈ ਗਿਆ, ਤਾਂ ਵੀ ਕੰਮ ਨਹੀਂ ਬਣਨਾ। ਸੋ ਤੁਹਾਨੂੰ ਸਾਰਾ ਦਿਖਾ ਕੇ, ਤੁਸੀਂ ਜੁੜੇ ਰਹੋ। ਪਾਓ ਫਿਰ ਸਭ ਮਿੱਟੀ ਪਾਓ।
ਇਹਨੂੰ ਸੈਂਟਰ 'ਚ ਲਾਈਏ।
ਹਾਂ, ਸੈਂਟਰ, ਉਹ ਤੁਹਾਡੀ ਮਰਜ਼ੀ ਹੈ।
ਇੱਥੇ ਰੱਖੋ। ਇੱਥੇ ਸਿੱਧਾ ਬਸ।
ਲਓ ਜੀ, ਇਹ ਨਾਰੀਅਲ ਦਾ ਬੂਟਾ ਹੈ, ਇਹਦੇ ਨਾਲ ਲਾਵਾਂਗੇ ਘੜਾ ਤੇ ਉੱਪਰੋਂ ਪਾ ਦਾਂਗੇ ਮਿੱਟੀ। ਤੇ ਉਸ ਤੋਂ ਬਾਅਦ ਦੱਸਦੇ ਆਂ ਵੀ ਲਿਫਾਫਾ ਕਿੱਦਾਂ ਲਾਹੁਣਾ। ਹਾਲੇ ਲਿਫਾਫਾ ਨਹੀਂ ਲਾਹੁਣਾ, ਮਿੱਟੀ ਪਾ ਕੇ ਲਿਫਾਫਾ ਲਾਹੁਣਾ ਹੈ। ਔਰ ਲਿਫਾਫਾ ਲਾਹੁਣਾ ਵੀ ਜ਼ਰੂਰੀ ਹੈ। ਸੋ ਬੂਟੇ ਵੇਚਣਾ ਉਹ ਅਲੱਗ ਚੀਜ਼ ਹੈ, ਬੂਟਿਆਂ ਬਾਰੇ ਜਾਣਕਾਰੀ ਹੋਣਾ ਬੜੀ ਵੱਡੀ ਚੀਜ਼ ਹੈ। ਸੋ ਇਸ ਕਰਕੇ ਆਪਣੀ ਨਰਸਰੀ ਦੇ ਵਿੱਚ ਇੱਕ ਤਾਂ ਜੇ ਬੂਟੇ ਚੰਗੇ ਦਿੱਤੇ ਤਾਂ ਮੇਰੇ ਖਿਆਲ ਫੌਜੀ ਸਾਹਿਬ ਇਹ ਆਪਣੇ ਬੂਟੇ ਜਦੋਂ ਮੂਰਤ ਕਰਿਆ ਉਦੋਂ ਹੀ ਆਏ ਸੀ ਨਾ?
ਉਦੋਂ ਹੀ।
ਲਗਭਗ 1.5-2 ਸਾਲ ਹੋ ਗਏ। ਤੁਸੀਂ ਵੇਖ ਲਓ ਕਿੰਨੇ ਹੈਲਦੀ ਬੂਟੇ ਸਾਰੇ ਹੋਏ ਆ। ਸੋ ਅੱਜ ਬਾਈ ਜੀ ਨਾਲ ਇੱਥੇ ਖੜੇ ਆ, ਨਾਰੀਅਲ ਵੀ ਕਾਮਯਾਬ ਕਰਾਂਗੇ ਇਹਨਾਂ ਦਾ।
ਔਰ ਜਿਵੇਂ ਜਿਵੇਂ ਬੂਟੇ ਕਾਮਯਾਬ ਹੋਣਗੇ ਤਾਂ ਤੁਹਾਡੇ ਵਰਗੇ ਭਰਾ ਅੱਗੇ ਚਾਰ ਹੋਰ ਲੈ ਕੇ ਜਾਣਗੇ। ਕੋਈ ਬਿਜ਼ਨਸ ਦਾ ਮੇਨ ਆਪਣਾ ਨਹੀਂ ਹੈਗਾ, ਉਹ ਪਰਮਾਤਮਾ ਦੀ ਕਿਰਪਾ, ਬਹੁਤ ਕੁਝ ਆਪਣੇ ਕੋਲੇ ਦਿੱਤਾ ਹੋਇਆ ਬਾਬੇ ਨਾਨਕ ਦਾ। ਸੋ ਇੱਕ ਸਹੀ ਦਿਸ਼ਾ ਤੇ ਅਸੀਂ ਕੰਮ ਕਰ ਰਹੇ ਹਾਂ ਕਿ ਲੋਕ ਬੂਟੇ ਵੀ ਲਾਉਣ, ਬੈਨੀਫਿਟ ਵੀ ਹੋਵੇ। ਸੋ ਤਕਰੀਬਨ ਇੱਥੇ 200-250 ਬੂਟਾ ਲੱਗਿਆ ਹੈ ਆਪਣੇ ਜਿਹੜਾ ਚੰਦਨ ਦਾ, ਔਰ ਉਹ ਚੰਦਨ ਵਾਲੀ ਵੀਡੀਓ ਤੁਹਾਨੂੰ ਅਲੱਗ ਤੋਂ ਅਸੀਂ ਪਾਵਾਂਗੇ। ਇਹ ਤੁਸੀਂ ਤਕਨੀਕ ਜਿਹੜੀ ਇਹ ਵੇਖ ਲਓ, ਇਹ ਅਲੱਗ ਤੋਂ ਹੈ। ਸੋ ਬਸ ਇਹਨੂੰ ਠੰਡ ਵਿੱਚ ਥੋੜ੍ਹਾ ਜਿਹਾ 1-2 ਸਾਲ ਬਚਾਉਣਾ ਪੈਣਾ। ਔਰ ਇਹ ਬੂਟਾ ਲਗਭਗ 7 ਤੋਂ 8 ਸਾਲ ਬਾਅਦ ਫਰੂਟ ਦਿੰਦਾ ਹੈ। ਸਾਡੇ ਕੋਲ ਇਹ ਨਾਰੀਅਲ ਦੇ ਬੂਟੇ ਵੀ ਵੱਡੇ ਹੀ ਪਏ ਆ। ਇਹ ਬੂਟੇ ਦੀ ਉਮਰ ਤਕਰੀਬਨ 5 ਸਾਲ ਦੀ ਪਹਿਲਾਂ ਹੈ ਔਰ ਲਗਭਗ 3 ਸਾਲ ਬਾਅਦ ਇਹਦੀ ਫਰੂਟਿੰਗ ਜਿਹੜੀ ਹੈ ਸ਼ੁਰੂ ਹੋ ਜਾਣੀ ਹੈ। ਸੋ ਆਹ ਤੁਹਾਨੂੰ ਦਿਖਾ ਰਿਹਾ ਵੀ ਕਿੱਦਾਂ ਘੜਾ ਲਾਉਣਾ ਹੈ। ਹੁਣ ਘੜਾ ਜਿਹੜਾ ਲੱਗ ਗਿਆ, ਇਹਦੇ ਉੱਤੇ ਆਪਾਂ ਪਾਈਪ ਵੀ ਲਾ ਸਕਦੇ ਹਾਂ। ਪਾਈਪ ਲਾ ਕੇ ਤੇ ਇਹਦੇ ਨਾਲ ਜਿਹੜਾ ਮਸਾਲਾ ਲਾ ਸਕਦੇ ਹਾਂ ਵੀ ਜਿਹੜਾ ਪਾਣੀ ਹੈ, ਬਾਹਰੋਂ ਕੋਈ ਚੀਜ਼, ਕੋਈ ਸੱਪ ਡੱਡੂ ਜੋ ਉੱਤੋਂ ਬੰਨ੍ਹਣਾ ਪਊਗਾ, ਉਹ ਨਾ ਇਹਦੇ ਵਿੱਚ ਆਵੇ, ਉਹ ਵੀ ਚੀਜ਼ ਆਪਾਂ ਕਰ ਸਕਦੇ ਹਾਂ। ਕਾਕੇ, ਉਹ ਪਾਈਪ ਚੁੱਕ ਕੇ ਲਿਆਈਂ, ਉਹ ਲਿਆਓ। ਸੋ ਹਰੇਕ ਜਿਹੜਾ ਤੁਹਾਨੂੰ ਦੱਸਾਂਗੇ ਨੁਕਤਾ, ਉਹਦੇ ਵਿੱਚ ਜਿਹੜਾ ਪੂਰਾ ਉਹ ਤਕਨੀਕ ਤੁਹਾਨੂੰ ਦਿਖੂਗੀ। ਇਹ ਹੁਣ ਤੁਸੀਂ ਕਹੋਗੇ ਪਾਈਪ ਕਿਉਂ ਰੱਖਣੀ ਆ? ਦੇਖੋ, ਆਹ ਪਾਈਪ ਲੱਗ ਗਈ ਉੱਪਰ ਇਹਨੂੰ। ਫੌਜੀ ਸਾਹਿਬ, ਥੋੜ੍ਹਾ ਥੋੜ੍ਹਾ ਸੀਮੈਂਟ ਲਾ ਦਿਓ ਜੀ।
ਹਾਂ, ਬਸ ਠੀਕ ਹੈ।
ਔਰ ਇਹਦੇ ਪਾਈਪ ਦੇ ਉੱਪਰੋਂ ਪਾਣੀ, ਇੱਕ ਤਾਂ ਘੱਟਾ ਮਿੱਟੀ, ਬਾਹਰਲਾ ਪਾਣੀ ਨਹੀਂ ਵੜਦਾ ਇਹਦੇ 'ਚ। ਔਰ ਦੂਜਾ ਉੱਪਰੋਂ ਜਿਹੜਾ ਹੈ, ਇਹਦੇ ਵਿੱਚ ਕੋਈ ਸੱਪ ਡੱਡੂ ਹਨਾ, ਕੋਈ ਜੀਵ ਜੰਤੂ, ਉਹ ਵਿਚਾਰਾ ਵਿੱਚ ਮਰੂਗਾ ਇਹਦੇ।
ਚੁੰਨੀ ਬੰਨ੍ਹ ਦੇ।
ਹਾਂ, ਇਹਦੇ ਵਿੱਚ ਤੁਸੀਂ ਹੁਣ ਇਹ ਲੱਗ ਗਿਆ ਫਾਈਨਲ, ਆਪਾਂ ਮਿੱਟੀ ਬਾਅਦ ਸਾਈਡਾਂ ਵਾਲੇ ਪਾਵਾਂਗੇ, ਵੀਡੀਓ ਲੰਬੀ ਹੋ ਰਹੀ ਹੈ। ਤੇ ਤੁਸੀਂ ਇੱਕ ਵਾਰੀ ਉਹ ਲਿਆਓ, ਆਪਣਾ ਲੂਣ ਲਿਆਓ।
ਕਾਕੇ, ਲੂਣ ਲਿਆ ਚੱਕ ਕੇ।
ਲਓ ਜੀ, ਹੁਣ ਘੜੇ ਦੇ ਵਿੱਚ ਲੂਣ ਦਾ, ਤੁਸੀਂ ਕਹੋਗੇ ਵੀ ਲੂਣ ਦਾ ਯਾਰ ਇਹਦੇ ਵਿੱਚ ਕੀ ਸਿਸਟਮ ਹੈ, ਕਿਉਂਕਿ ਇਹ ਜਿਹੜਾ ਬੂਟਾ ਹੈ, ਇਹ ਸਮੁੰਦਰੀ ਇਲਾਕਿਆਂ ਦੇ ਵਿੱਚ ਹੁੰਦਾ ਹੈ। ਸੋ ਇਹਦੇ ਵਿੱਚ ਲੂਣ ਪਾਵਾਂਗੇ ਆਪਾਂ। ਤਕਰੀਬਨ 15-20 ਦਿਨਾਂ ਬਾਅਦ ਜਦੋਂ ਪਾਣੀ ਚੇਂਜ ਕਰਨਾ ਆਪਾਂ ਇਹਦੇ ਵਿੱਚ, ਆਹ ਦਿਖਾਓ ਵੀਰ ਜੀ, ਨੇੜੇ ਲਿਆਓ। ਆਹ ਪਾਈਪ ਇੱਕ ਵਾਰੀ ਲਾਹ ਦਿਆਂਗੇ ਆਪਾਂ, ਇਹਦੇ ਵਿੱਚ ਲੂਣ ਪਾਵਾਂਗੇ ਘੜੇ ਦੇ ਵਿੱਚ, ਬਸ ਜ਼ਿਆਦਾ ਨਹੀਂ ਪਾਵਾਂਗੇ, ਇੱਕ ਮੁੱਠੀ ਪਾਉਣਾ ਹੈ, ਯਾਨੀ ਕਿ ਇਹਨੂੰ ਓਨਾ ਕੁ ਖਾਰਾ ਪਾਣੀ ਮਿਲਣਾ ਜ਼ਰੂਰੀ ਹੈ ਔਰ ਇਹ ਸਕਸੈਸ ਹੋਊਗਾ। ਮੈਂ ਤੁਹਾਨੂੰ ਅੱਜ ਔਨ ਕੈਮਰਾ ਕਹਿ ਰਿਹਾ, ਆਪਾਂ ਆਉਂਦੇ ਸਾਲ ਇਹਦੀ ਤੁਹਾਡੇ ਸਕਸੈਸ ਹੋਏ ਦੀ ਵੀਡੀਓ ਪਾਵਾਂਗੇ, ਸਾਲ 'ਚ ਪੂਰਾ ਵੱਡਾ ਹੋ ਜਾਣਾ। ਤੇ ਫੌਜੀ ਸਾਹਿਬ, ਪਾਣੀ ਕਿੱਥੇ ਹੈ? ਹੈਗਾ ਭਾਂਡਾ ਲਿਆਂਦਾ?
ਪਾਣੀ ਆ ਪਾਈਏ ਇਹਦੇ 'ਚ।
ਹਾਂ, ਪਾ ਦਿਓ ਇਹਦੇ ਨਾਲ। ਲਓ ਜੀ, ਇਹਨੂੰ ਹੁਣ ਭਰ ਦਿਆਂਗੇ। ਹੁਣ ਘੜੇ ਨੇ ਕੀ ਕੰਮ ਕਰਨਾ ਹੈ? ਇਹਨੇ ਇਹਨੂੰ ਸਲਾਬ ਦੇਣੀ ਹੈ। ਔਰ ਨਾਰੀਅਲ ਤੇ ਅੰਬ ਇੱਕ ਇਹੋ ਜਿਹਾ ਰੁੱਖ ਹੈ ਜਿਹਨੂੰ ਜਿਹੜੇ ਸਲਾਬ ਨਾਲ, ਨੇੜੇ ਆਓ, ਨੇੜੇ ਵਿਖਾਓ। ਆ ਲਓ, ਪਾਣੀ ਇਹਨੂੰ ਭਰ ਦਿਆਂਗੇ ਆਪਾਂ। ਲਓ ਜੀ, ਹੁਣ ਇਹ ਆਪਣੇ ਆਪ ਝਰਦਾ ਰਹੂਗਾ ਤੇ ਇਹਨੂੰ ਪਾਣੀ ਦਿੰਦਾ ਰਹੂਗਾ। ਚਲੋ ਜੀ, ਆਹ ਹੁਣ ਲਿਫਾਫਾ ਲਾਹੁਣਾ, ਤੁਹਾਨੂੰ ਲਿਫਾਫਾ ਦਿਖਾਉਣਾ ਕਿਵੇਂ ਲਾਉਣਾ। ਖਿੱਚੋ ਫੌਜੀ ਸਾਹਿਬ, ਸਾਈਡਾਂ ਤੇ ਕੰਨੀਆਂ ਤੋਂ ਫੜ ਲਓ ਇਹਨੂੰ।
ਆ ਲਓ, ਬਸ ਐਦਾਂ ਉੱਪਰ ਲੈ ਆਓ।
ਕੋਈ ਨਹੀਂ, ਪਾੜ ਦਿੰਦੇ
ਆਂ। ਹਾਂ, ਪਾੜ ਲਓ, ਜਾਂ ਪਾੜ ਲਓ ਜਾਂ ਉੱਪਰੋਂ ਕੱਢ ਦਿਓ। ਆਹ ਦੇਖੋ, ਇਹ ਹੁਣ ਆਹ ਨਾਲ ਮਿੱਟੀ ਲਾ ਦਿਓ ਇਹਦੇ। ਇਹਦੀ ਜੜ੍ਹਾਂ ਨੂੰ ਬਿਲਕੁਲ ਹਵਾ ਨਹੀਂ ਲੱਗੀ।
ਕਾਕਾ, ਉਹ ਉਹ ਦਵਾਈ ਲੈ ਚੱਕ ਕੇ।
ਕਰ ਦਿਓ, ਕਰ ਦਿਓ ਨੇੜੇ।
ਉਹ ਪੋਲੀਥੀਨ ਚ।
ਇਹਦੀ ਜੜ੍ਹਾਂ ਨੂੰ ਹਵਾ ਨਹੀਂ ਲੱਗੀ ਬਿਲਕੁਲ। ਇਹਦਾ ਲਿਫਾਫੇ ਦਾ ਇਹ ਤਰੀਕਾ ਹੁੰਦਾ ਆਪਾਂ।
ਪੁੱਤਰ, ਹਾਂ, ਉਹ ਵੱਡਾ, ਉਹ ਵਾਲਾ।
ਪਿੱਛੇ ਵਾਲਾ ਗੱਟੇ ਵਾਲਾ।
ਕਾਕੇ,
ਉਹ ਗੱਟਾ ਪਿਆ ਪਿੱਛੇ ਯਾਰ।
ਆਹ ਲਾ, ਆਹ ਲਿਫਾਫਾ, ਆਹ ਲਿਆ।
ਸੋ ਇਹਦੀ ਹਵਾ ਨੂੰ, ਜਿਹੜੀ ਜੜ੍ਹਾਂ ਨੂੰ ਹਵਾ ਨਹੀਂ ਲੱਗੀ ਔਰ ਇਹ ਬੂਟਾ ਸਕਸੈਸ ਹੀ ਰਹੂਗਾ। ਆਪਾਂ ਹਮੇਸ਼ਾ ਬੂਟਾ ਗਲਤ ਲਾਉਂਦੇ ਆਂ ਤੇ ਉਹਦਾ ਆਪਾਂ ਨੂੰ ਖਮਿਆਜ਼ਾ ਜਿਹੜਾ ਭੁਗਤਣਾ ਪੈਂਦਾ ਹੈ। ਸੋ ਸਭ ਤੋਂ ਵੱਡੀ ਗੱਲ ਵੀ ਬੂਟੇ ਜੇ ਆਪਾਂ ਚੰਗੇ ਆਪਣੇ ਕੋਲ ਹੋਣਗੇ, ਜਿਹੜੇ ਆਪਣੇ ਕੋਲ ਚੰਗੇ ਬੂਟੇ ਹੁੰਦੇ ਆ ਸਾਰੇ। ਔਰ ਇਸ ਪਿੰਡ ਦੇ ਵਿੱਚ ਮੈਂ ਕਹਿੰਦਾ ਵੀ ਬਹੁਤ ਸਾਰੇ, ਤਕਰੀਬਨ ਸਾਰੇ ਘਰਾਂ ਨੇ ਆਪਣੇ ਬੂਟੇ ਲਾਏ ਹੋਏ ਆ। ਸੋ ਇਹ ਤਕਨੀਕ ਸੀਗੀ ਔਰ ਇਹ ਘੜਾ ਨੱਪ ਦੇ ਨਾਲ। ਇਹ ਤੋਂ ਬਾਅਦ ਬਸ ਇਹ ਇੱਥੇ ਇਹਦਾ ਆਪਾਂ ਵੀਡੀਓ ਸਮਾਪਤ ਕਰਦੇ ਹਾਂ। ਸੋ ਤੁਸੀਂ ਵੀ ਇਹਨੂੰ, ਇਹ ਜੇ ਬੂਟਾ ਲਾਉਣਾ ਤਾਂ ਇਦਾਂ ਹੀ ਲਾਉਣਾ ਹੈ। ਤੁਹਾਨੂੰ ਐ ਇੱਕ ਇੱਕ ਚੀਜ਼, ਮੈਨੂੰ ਜ਼ਿਆਦਾ ਫੋਨ ਨਾ ਕਰਿਆ ਕਰੋ, ਕਿਉਂਕਿ ਕਸਟਮਰ ਵੀ ਬਹੁਤ ਹੁੰਦੇ ਆ, ਤੇ ਤੁਸੀਂ ਵੀਡੀਓ ਵੇਖ ਲਿਆ ਕਰੋ, ਕਿਉਂਕਿ ਅਸੀਂ ਇੱਕ ਇੱਕ ਨੁਕਤਾ ਵੀਡੀਓ ਦੇ ਵਿੱਚ ਸਮਝਾਇਆ ਹੁੰਦਾ ਵੀ ਕਿੱਦਾਂ ਖੱਡਾ ਲਾਉਣਾ ਹੈ। ਹੁਣ ਇਹਦਾ 4 ਬਾਈ 4 ਦਾ ਖੱਡਾ ਲਵਾਇਆ ਸੀ ਨਾਰੀਅਲ ਦਾ, ਤੁਸੀਂ 3 ਬਾਈ 3 ਵੀ ਲਾ ਸਕਦੇ ਹੋ। ਰੋੜੀ ਪਾਈ ਹੈ ਥੱਲੇ ਪਹਿਲਾਂ, ਇਹਨੂੰ ਐਂਟੀ ਫੰਗਲ ਜਿਹੜਾ ਉਹ ਦਿੱਤਾ ਹੈ, ਪਾਊਡਰ ਪਾਇਆ ਹੈ। ਸੋ ਉਹ ਸਾਰੇ ਤੁਹਾਨੂੰ ਦਿਖਾ ਕੇ ਮੈਂ ਇਹ ਵੀਡੀਓ ਬਣਾਈ ਹੈ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ। ਇਹੋ ਜਿਹੀ ਜਾਣਕਾਰੀਆਂ ਅੱਗੇ ਸ਼ੇਅਰ ਕਰਿਆ ਕਰੋ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ, ਨਹੀਂ ਤਾਂ ਇਹ ਤਕਰੀਬਨ ਜਿਹੜੇ ਹਜ਼ਾਰ ਹਜ਼ਾਰ ਦੇ ਪੌਦੇ ਆ, 1500-1500 ਦੇ ਪੌਦੇ ਆ, ਆਪਣੇ ਐਦਾਂ ਹੀ ਮਰ ਜਾਂਦੇ ਆ। ਸੋ ਤਕਨੀਕ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਨੂੰ ਨਾ ਪਤਾ ਹੁੰਦਾ ਵੀ ਕਿੱਥੋਂ ਚੰਗਾ ਬੂਟਾ ਮਿਲਣਾ ਹੈ। ਸੋ ਮੈਂ ਇੱਕ ਗੱਲ ਲਾਸਟ ਦੇ ਵਿੱਚ ਕਹਿਣੀ ਚਾਹੂੰਗਾ, ਜੇ ਚੀਜ਼ ਚੰਗੀ ਲੈਣੀ ਤੇ ਭਾਈ ਪੈਸੇ ਲੱਗਣਗੇ, ਕਿ ਨਹੀਂ ਫੌਜੀ ਸਾਹਿਬ?
ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਕਹੋ ਵੀ ਉਹ ਨਰਸਰੀ ਤੋਂ ਆਹ ਬੂਟਾ ਇੰਨੇ ਦਾ ਮਿਲਦਾ, ਤੁਹਾਡਾ 20-30 ਰੁਪਏ ਰੇਟ ਕਿਉਂ ਜ਼ਿਆਦਾ ਹੈ? ਤੇ ਭਾਈ ਉਹਨੂੰ ਟਰਾਂਸਪੋਰਟ ਵੀ ਜਿਹੜੀ ਹੈ, ਕਲਕੱਤੇ ਤੋਂ ਟਰਾਂਸਪੋਰਟ ਵੀ ਪੈਂਦੀ ਹੈ ਸਾਨੂੰ, ਆਪਣੇ ਲਾਈਵ ਪੈਂਦੀ ਹੈ ਵੀਡੀਓ ਜਦੋਂ ਗੱਡੀ ਆਉਂਦੀ ਹੈ। ਸੋ ਇਸ ਕਰਕੇ ਉਹਨਾਂ ਕੋ ਤੇ ਇੱਕ ਜਿਹੜਾ ਡਾਕਟਰ ਨੇ ਟੀਮ ਨੇ ਤਿਆਰ ਕਰਨਾ, ਇੱਕ ਨੇ ਕਰਦ ਨਾਲ ਛਿੱਲ ਕੇ ਟਾਹਣੀ ਲਾ ਦੇਣੀ ਹੈ। ਸੋ ਉਹ ਵੇਖੋ, ਅੱਜ ਤੱਕ ਮੈਨੂੰ ਦਿਖਾਵੇ ਕੋਈ ਮਾਲੀ ਜਿੱਥੇ ਉਹਦੇ ਲੱਗੇ ਬੂਟੇ ਦਾ ਫਰੂਟ ਤੇ ਹੈ। ਸੋ ਆਹੀ ਫਰਕ ਹੈ। ਸੋ ਇਹ ਪੰਜਾਬੀ ਚ ਕਹਿ ਲਓ ਵੀ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ। ਤੁਹਾਡੇ ਸਾਹਮਣੇ ਮਿਸਾਲ ਖੜੀ, ਅੱਜ ਜਾਂ 150 ਬੂਟਾ ਚੰਦਨ ਦਾ ਮਰਿਆ ਹੈ ਔਰ ਆਪਣੇ ਬੂਟੇ ਸਾਰੇ।
ਜੀ, ਇੱਕ ਵਾਰ ਪੈਸਾ ਲਾਓ ਤੇ ਸੁੱਖ ਪਾਓ। ਵਾਰ-ਵਾਰ ਪੈਸਾ, ਆਪਾਂ ਕਿੰਨੀ ਮਿਹਨਤ ਕੀਤੀ ਹੈ, ਜੇ ਆਪਾਂ ਬੂਟਾ ਹੀ ਉਹ ਲਿਆ ਕੇ ਲਾ ਦਈਏ, ਉਹਦਾ ਕੋਈ ਫਾਇਦਾ ਨਹੀਂ, ਪੈਸਾ ਬਰਬਾਦ, ਇੱਕ ਟਾਈਮ ਬਰਬਾਦ।
ਸੋ ਵੇਖੋ, 6 ਵਜੇ ਦੇ ਲੱਗੇ ਆ, ਇੱਕ ਬੂਟਾ ਲੱਗਿਆ ਹੈ, ਕਿਉਂਕਿ 4 ਬਾਈ 4 ਦਾ ਖੱਡਾ, ਗਰਮੀ ਬਹੁਤ ਹੈ, ਖੱਡਾ ਮਾਰਿਆ। ਆਹ ਤੁਹਾਡੇ ਸਾਹਮਣੇ ਹੀ ਹੈ, ਵੀਡੀਓ ਕਿੰਨੀ ਲੰਬੀ ਹੋ ਰਹੀ ਹੈ, ਕਿੰਨਾ ਮਟੀਰੀਅਲ ਪਾਇਆ, ਮਿੱਟੀ ਪਾਈ ਹੈ ਰਲਾ ਕੇ ਚੰਗੀ ਤਰ੍ਹਾਂ। ਸੋ ਇਸ ਕਰਕੇ ਬੂਟਾ ਲਾਉਣਾ ਕਿੰਨੀ ਮਿਹਨਤ ਕਰਨੀ ਹੈ ਔਰ ਇਹਨੂੰ ਪਾਲਣਾ ਵੀ ਹੈ। ਜੇ 3 ਸਾਲਾਂ ਬਾਅਦ ਬੂਟਾ ਡੱਗ ਨਿਕਲ ਗਿਆ ਤਾਂ ਕੀ ਤੁਹਾਡੇ ਪੱਲੇ ਹੈ?
ਬਿਲਕੁਲ ਜੀ।
ਸੋ ਇਸ ਕਰਕੇ ਪੈਸੇ ਨੂੰ ਨਾ ਸੋਚੋ। ਜਦੋਂ ਜਿਹੜੇ ਸਿਆਣੇ ਫਾਰਮਰ, ਮੇਰੇ ਪੁਰਾਣੇ ਕਸਟਮਰ ਹੈ, ਉਹ ਆਉਂਦੇ ਆ ਨਾ ਮੇਰੇ ਕੋਲੇ, ਉਹ ਇਹ ਗੱਲ ਕਹਿੰਦੇ ਆ ਵੀ ਭਾਈ ਬੂਟੇ ਜਿਹੜੇ ਆ ਨਾ ਜੀ, ਬੂਟੇ ਨਹੀਂ ਉਹ ਸਾਨੂੰ ਮਾੜੇ ਦੇਣੇ ਜਾਂ ਪੈਸਿਆਂ ਦੀ ਕੋਈ ਗੱਲ ਨਹੀਂ। ਸੋ ਅਸੀਂ ਵੀ ਇੰਨੇ ਨਹੀਂ ਹੈਗੇ ਉਹ ਵੀ ਅਸੀਂ ਉਹਨੂੰ ਕਹੀਏ ਵੀ ਹੁਣ ਇਹ ਆ ਗਿਆ ਤੇ ਇਹਨੂੰ ਚਲੋ ਇਹਨੂੰ ਲਾ ਲਓ ਰੇਟ ਜੋ ਲੱਗਦਾ ਹੈ। ਸੋ ਸਾਡਾ ਜਿਹੜਾ ਸਾਡੀ ਫਰਮ the rate ਹੈ ਨੀਲਕੰਠ ਦਾ, ਅਸੀਂ ਨਾ ਵੱਧ ਲਾ ਸਕਦੇ ਨਾ ਘੱਟ ਲਾ ਸਕਦੇ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ। ਚੰਗੀ ਲੱਗੀ ਜਾਣਕਾਰੀ, ਸ਼ੇਅਰ ਕਰਿਓ।
ਧੰਨਵਾਦ ਜੀ।
ਤੇ ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਤੁਸੀਂ ਜੁੜੇ ਰਹੋ ਦੇਵ ਲਾਈਵ ਰੇਡੀਓ, Dev Greenland Nursery, Jalalabad ਪੱਛਮੀ, ਡਿਸਟ੍ਰਿਕਟ ਫਾਜ਼ਿਲਕਾ ਦੇ ਨਾਲ। ਧੰਨਵਾਦ।